ਹਾਂਜੀ, ਅਸੀਂ ਲਗਾਤਾਰ ਹੀ ਧੁੱਸੀ ਬੰਨ੍ਹ ਦਾ ਨਿਰੀਖਣ ਕਰਦੇ ਆਏ ਹਾਂ। ਇਹ ਗਾਈਡ ਬੰਨ ਜਿਹੜਾ ਬ੍ਰਿਜ ਦੇ ਨਾਲ ਬਣਿਆ ਹੋਇਆ ਹੈ, ਇਹਦੀ ਸੁਰੱਖਿਆ, ਇੰਟੈਗ੍ਰਿਟੀ ਨੂੰ ਬਚਾਉਣ ਲਈ, ਪ੍ਰੋਟੈਕਟ ਕਰਨ ਲਈ, ਹੋਰ ਫਰਦਰ ਸਟਰੈਂਥਨ ਕਰਨ ਲਈ ਅਸੀਂ ਲਗਾਤਾਰ ਇੱਥੇ ਉਪਰਾਲੇ ਕਰ ਰਹੇ ਹਾਂ। ਮੇਰੇ ਨਾਲ ਐਸਈ ਡਰੇਨੇਜ ਵਾਟਰ ਰਿਸੋਰਸਸ ਆਪ ਖੜ੍ਹੇ ਨੇ, ਐਕਸੀਅਨ ਸਾਹਿਬ, ਐਸਡੀਐਮ ਸਾਹਿਬ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ। ਐਨਐਚ ਵੱਲੋਂ ਟੀਮਸ ਲੱਗੀਆਂ ਹੋਈਆਂ ਨੇ ਤਾਂ ਕਿ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਪਾਣੀ ਦੇ ਜ਼ਿਆਦਾ ਬਹਾਵ ਹੋਣ ਕਰਕੇ ਜਿੱਥੇ ਸਕਾਰਿੰਗ ਹੋਈ ਹੈ ਜਾਂ ਜਿੱਥੇ ਵੀ ਕੋਈ ਕਰੈਕਸ ਆਏ ਹੈ, ਉਹਨੂੰ ਸਮੇਂ ਸਿਰ ਭਰ ਕੇ ਇਹਦੀ ਸੁਰੱਖਿਆ ਸੁਨਿਸ਼ਚਿਤ ਕੀਤੀ ਜਾ ਸਕੇ।
ਸੋ ਦੇਖਿਆ ਜਾਵੇ ਅ, ਮੈਡਮ, ਲੋਕਾਂ ਨੂੰ ਸੁਚੇਤ ਕਰਕੇ ਇੱਥੋਂ ਹੜ੍ਹ ਪੀੜਤਾਂ ਨੂੰ ਬਾਹਰ ਵੀ ਕੱਢਿਆ ਜਾ ਰਿਹਾ, ਕਈ ਹਜੇ ਵੀ ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਅਸੀਂ ਸਾਰਿਆਂ ਨੂੰ ਲਗਾਤਾਰ ਪ੍ਰਸ਼ਾਸਨ ਵੱਲੋਂ, ਸਰਪੰਚ ਸਾਹਿਬਾਨ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਸ ਕਰਾ ਕੇ ਲਗਾਤਾਰ ਅਲਰਟ ਕਰ ਰਹੇ ਹਾਂ ਔਰ ਇਹੀ ਬੇਨਤੀ ਕਰ ਰਹੇ ਹਾਂ ਕਿ ਇਸ ਵੇਲੇ ਜਿਹੜੇ ਪ੍ਰਭਾਵਿਤ ਇਲਾਕੇ ਨੇ, ਉਹਨਾਂ ਪਿੰਡਾਂ ਚੋਂ ਨਿਕਲ ਕੇ ਸਾਡੇ ਰਾਹਤ ਕੇਂਦਰਾਂ ਦੇ ਵਿੱਚ ਆ ਕੇ ਠਹਿਰਿਆ ਜਾਵੇ। ਅਸੀਂ ਫਿਰ ਤੁਹਾਡੇ ਮੀਡੀਆ ਕਰਮੀਆਂ ਦੇ ਰਾਹੀਂ ਇਹੀ ਪੁਰਜ਼ੋਰ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਵੇਲੇ ਆਪਣੀ ਜਾਨ ਦੀ ਸੁਰੱਖਿਆ ਲਈ ਸੇਵਾ ਰਾਹਤ ਕੇਂਦਰਾਂ ਦੇ ਵਿੱਚ ਪਹੁੰਚਿਆ ਜਾਵੇ। ਰਾਸ਼ਨ ਦਾ ਜਿਹੜਾ ਪ੍ਰਬੰਧ ਹੈ, ਦਵਾਈ ਦਾ ਪ੍ਰਬੰਧ ਹੈ, ਸੋਪਸ ਦਾ, ਸਾਬੁਨ, ਹੋਰ ਸਮਾਨ ਦਾ ਪ੍ਰਬੰਧ ਹੈ, ਅਸੀਂ ਸਾਰਾ ਮੱਛਰਦਾਨੀਆਂ ਦਾ ਅਸੀਂ ਸਾਰਾ ਪ੍ਰਬੰਧ ਰਾਹਤ ਕੇਂਦਰਾਂ ਦੇ ਵਿੱਚ ਵੀ ਕੀਤਾ ਹੋਇਆ, ਪਿੰਡਾਂ ਤੱਕ ਵੀ ਅਸੀਂ ਪਹੁੰਚਾ ਰਹੇ ਹਾਂ, ਪਸ਼ੂਆਂ ਦਾ ਚਾਰਾ ਵੀ ਅਸੀਂ ਲਗਾਤਾਰ ਪਹੁੰਚਾ ਰਹੇ ਹਾਂ। ਲੇਕਿਨ ਫਿਰ ਵੀ ਸਾਡੀ ਬੇਨਤੀ ਹੈ ਕਿ ਕੋਈ ਵੀ ਦੁਰਘਟਨਾ ਤੋਂ ਬਚਣ ਲਈ ਅਸੀਂ ਕੋਈ ਰਿਸਕ ਨਾ ਲਈਏ, ਅਸੀਂ ਇਹਤਿਆਤ ਵਰਤੀਏ। ਹਾਂਜੀ, ਅਸੀਂ ਲਗਾਤਾਰ ਹੀ ਧੁੱਸੀ ਬੰਨ੍ਹ ਦਾ ਨਿਰੀਖਣ ਕਰਦੇ ਆਏ ਹਾਂ। ਇਹ ਗਾਈਡ ਬੰਨ ਜਿਹੜਾ ਬ੍ਰਿਜ ਦੇ ਨਾਲ ਬਣਿਆ ਹੋਇਆ ਹੈ, ਇਹਦੀ ਸੁਰੱਖਿਆ, ਇੰਟੈਗ੍ਰਿਟੀ ਨੂੰ ਬਚਾਉਣ ਲਈ, ਪ੍ਰੋਟੈਕਟ ਕਰਨ ਲਈ, ਹੋਰ ਫਰਦਰ ਸਟਰੈਂਥਨ ਕਰਨ ਲਈ ਅਸੀਂ ਲਗਾਤਾਰ ਇੱਥੇ ਉਪਰਾਲੇ ਕਰ ਰਹੇ ਹਾਂ। ਮੇਰੇ ਨਾਲ ਐਸਈ ਡਰੇਨੇਜ ਵਾਟਰ ਰਿਸੋਰਸਸ ਆਪ ਖੜ੍ਹੇ ਨੇ, ਐਕਸੀਅਨ ਸਾਹਿਬ, ਐਸਡੀਐਮ ਸਾਹਿਬ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ। ਐਨਐਚ ਵੱਲੋਂ ਟੀਮਸ ਲੱਗੀਆਂ ਹੋਈਆਂ ਨੇ ਤਾਂ ਕਿ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਪਾਣੀ ਦੇ ਜ਼ਿਆਦਾ ਬਹਾਵ ਹੋਣ ਕਰਕੇ ਜਿੱਥੇ ਸਕਾਰਿੰਗ ਹੋਈ ਹੈ ਜਾਂ ਜਿੱਥੇ ਵੀ ਕੋਈ ਕਰੈਕਸ ਆਏ ਹੈ, ਉਹਨੂੰ ਸਮੇਂ ਸਿਰ ਭਰ ਕੇ ਇਹਦੀ ਸੁਰੱਖਿਆ ਸੁਨਿਸ਼ਚਿਤ ਕੀਤੀ ਜਾ ਸਕੇ।
ਸੋ ਦੇਖਿਆ ਜਾਵੇ ਅ, ਮੈਡਮ, ਲੋਕਾਂ ਨੂੰ ਸੁਚੇਤ ਕਰਕੇ ਇੱਥੋਂ ਹੜ੍ਹ ਪੀੜਤਾਂ ਨੂੰ ਬਾਹਰ ਵੀ ਕੱਢਿਆ ਜਾ ਰਿਹਾ, ਕਈ ਹਜੇ ਵੀ ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਅਸੀਂ ਸਾਰਿਆਂ ਨੂੰ ਲਗਾਤਾਰ ਪ੍ਰਸ਼ਾਸਨ ਵੱਲੋਂ, ਸਰਪੰਚ ਸਾਹਿਬਾਨ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਸ ਕਰਾ ਕੇ ਲਗਾਤਾਰ ਅਲਰਟ ਕਰ ਰਹੇ ਹਾਂ ਔਰ ਇਹੀ ਬੇਨਤੀ ਕਰ ਰਹੇ ਹਾਂ ਕਿ ਇਸ ਵੇਲੇ ਜਿਹੜੇ ਪ੍ਰਭਾਵਿਤ ਇਲਾਕੇ ਨੇ, ਉਹਨਾਂ ਪਿੰਡਾਂ ਚੋਂ ਨਿਕਲ ਕੇ ਸਾਡੇ ਰਾਹਤ ਕੇਂਦਰਾਂ ਦੇ ਵਿੱਚ ਆ ਕੇ ਠਹਿਰਿਆ ਜਾਵੇ। ਅਸੀਂ ਫਿਰ ਤੁਹਾਡੇ ਮੀਡੀਆ ਕਰਮੀਆਂ ਦੇ ਰਾਹੀਂ ਇਹੀ ਪੁਰਜ਼ੋਰ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਵੇਲੇ ਆਪਣੀ ਜਾਨ ਦੀ ਸੁਰੱਖਿਆ ਲਈ ਸੇਵਾ ਰਾਹਤ ਕੇਂਦਰਾਂ ਦੇ ਵਿੱਚ ਪਹੁੰਚਿਆ ਜਾਵੇ। ਰਾਸ਼ਨ ਦਾ ਜਿਹੜਾ ਪ੍ਰਬੰਧ ਹੈ, ਦਵਾਈ ਦਾ ਪ੍ਰਬੰਧ ਹੈ, ਸੋਪਸ ਦਾ, ਸਾਬੁਨ, ਹੋਰ ਸਮਾਨ ਦਾ ਪ੍ਰਬੰਧ ਹੈ, ਅਸੀਂ ਸਾਰਾ ਮੱਛਰਦਾਨੀਆਂ ਦਾ ਅਸੀਂ ਸਾਰਾ ਪ੍ਰਬੰਧ ਰਾਹਤ ਕੇਂਦਰਾਂ ਦੇ ਵਿੱਚ ਵੀ ਕੀਤਾ ਹੋਇਆ, ਪਿੰਡਾਂ ਤੱਕ ਵੀ ਅਸੀਂ ਪਹੁੰਚਾ ਰਹੇ ਹਾਂ, ਪਸ਼ੂਆਂ ਦਾ ਚਾਰਾ ਵੀ ਅਸੀਂ ਲਗਾਤਾਰ ਪਹੁੰਚਾ ਰਹੇ ਹਾਂ। ਲੇਕਿਨ ਫਿਰ ਵੀ ਸਾਡੀ ਬੇਨਤੀ ਹੈ ਕਿ ਕੋਈ ਵੀ ਦੁਰਘਟਨਾ ਤੋਂ ਬਚਣ ਲਈ ਅਸੀਂ ਕੋਈ ਰਿਸਕ ਨਾ ਲਈਏ, ਅਸੀਂ ਇਹਤਿਆਤ ਵਰਤੀਏ।